ਰਾਮ ਸਰੂਪ ਅਣਖੀ ਜੀ ਦੇ ਨਾਵਲ ਕੋਠੇ ਖੜਕ ਸਿੰਘ ਦਾ ਅਗਲਾ ਭਾਗ। ਅਰਜਨ ਵੱਡੇ ਤੜਕੇ ਉੱਠ ਕੇ ਆਪਣੇ ਘਰ ਨੂੰ ਚਲਿਆ ਗਿਆ। ਥੋੜ੍ਹੀ ਦੇਰ ਬਾਅਦ ਹੀ ਹਰਨਾਮੀ ਉੱਠੀ। ਪਾਣੀ ਦੀ ਗੜਬੀ ਭਰੀ ਤੇ ਦਰਵਾਜ਼ੇ ਦਾ ਬਾਹਰਲਾ ਕੁੰਡਾ ਲਾ ਕੇ ਬਾਹਰ ਨੂੰ ਚੱਲ ਪਈ। ਉਹ ਸਿੱਧੀ ਨਾਜਰ ਦੇ ਬਾੜੇ ਪਹੁੰਚੀ। ਕੁੱਲੀ ਵਿੱਚ ਉਹ ਹੈਗਾ ਸੀ ਤੇ ਇਕੱਲਾ ਸੀ। ਹਰਨਾਮੀ ਜਾਣ ਸਾਰ ਬੂਕਣ ਲੱਗ ਪਈ। ਨਾਜਰ ਸੁਣਦਾ ਰਿਹਾ, ਫਿਰ ਪੁੱਛਿਆ, "ਗੱਲ ਵੀ ਦੱਸ ਕੋਈ, ਠੀਕ ਹੋ ਕੇ ਬੈਠ।" ਉਹਨੇ ਅੱਖਾਂ ਪੂੰਝੀਆਂ, ਸਾਹ ਖਿੱਚ-ਖਿੱਚ ਦੱਸਣ ਲੱਗੀ, "ਮੇਰੇ ਤਾਂ ਵਾਦ ਪੈ ਗਿਆ ਕਬੀਆ, ਜਾਨ ਲੈ ਕੇ ਛੱਡੂ ਮੇਰੀ।" "ਕੀਹਦੀ ਗੱਲ ਕਰਦੀ ਐਂ?" "ਗਿੰਦਰ, ਉਹ ਨੀ ਝੰਡੇ ਕਾ।" ਅਰਜਨ ਟੁੱਟ ਜਾਣਾ, ਮੈਂ ਤਾਂ ਕਹਿਨੀ ਆਂ ਪਲੇਗ ਨਿਕਲੇ, ਜਿਹੜੀ ਕੀਤੀ ਐ ਮੇਰੇ ਨਾਲ। ਰਾਤ ਤੇਰੇ ਕੋਲ ਸੀ ਉਹ?" "ਹਾਂ, ਉੱਥੇ ਈ ਅੱਗ ਲੱਗਦਾ ਸੀ।" "ਹਾਂ ਹਾਂ, ਅਖੇ ਨਾਜਰ ਆਉਂਦੈ ਤੇਰੇ ਕੋਲ।" "ਮੇਰੇ ਤਾਂ ਆਹ ਵੱਖੀ 'ਚ ਮਾਰਿਆ ਕੁਛ, ਢਹਿ ਜਾਣੇ ਨੇ, ਪਤਾ ਨਹੀਂ ਕੀ ਮਾਰਿਆ ਐ।" "ਕੋਈ ਨੀ, ਇਹਦਾ ਇਲਾਜ ਵੀ ਕਰ ਲਾਂਗੇ, ਤੂੰ ਚੁੱਪ ਹੋ ਜਾ ਬੱਸ, ਐਵੇਂ ਕਾਹਨੂੰ ਅੱਖਾਂ ਗਾਲਦੀ ਐਂ।" ਨਾਜਰ ਉੱਠਿਆ। ਕਹਿੰਦਾ, "ਪਹਿਲਾਂ ਚਾਹ ਕਰ ਦਿਆਂ, ਤੂੰ ਵੀ ਪੀ ਲਈਂ ਬੁੱਕ। ਠੀਕ ਹੋ ਕੇ ਬੈਠ ਜਾ, ਖੇਸ ਲੈ ਲੈ ਉੱਤੇ, ਕੁੰਗੜੀ ਜਿਹੀ ਬੈਠੀ ਐਂ। ਪੈ ਜਾ ਜੇ ਪੈਣਾ ਏ।" ਧਰਤੀ ਵਿੱਚ ਟੋਆ ਪੁੱਟ ਕੇ ਕੱਚੇ ਡਲਿਆਂ ਦੇ ਬਣਾਏ ਚੁੱਲ੍ਹੇ ਉੱਤੇ ਨਾਜਰ ਨੇ ਪਤੀਲੀ ਵਿੱਚ ਇੱਕ ਗੜਬੀ ਪਾਣੀ ਦੀ ਪਾ ਕੇ ਚਾਹ ਧਰ ਦਿੱਤੀ। ਇੱਕ ਪਾਸੇ ਤਿਲਾਂ ਦੇ ਸੱਲਰੇ, ਕੜਬ ਦੇ ਟਾਂਡੇ, ਗੁਆਰੇ ਦੇ ਡੰਡਲ ਤੇ ਕਪਾਹ ਦੀਆਂ ਛਟੀਆਂ ਦਾ ਰਲਿਆ-ਮਿਲਿਆ ਜਿਹਾ ਢੇਰ ਲਾਇਆ ਹੋਇਆ ਸੀ। ਇੱਕ ਰੁੱਗ ਭਰ ਕੇ ਉਹਨੇ ਚੁੱਲ੍ਹੇ ਵਿੱਚ ਸੁੱਟਿਆ ਤੇ ਅੱਗ ਮਚਾ ਦਿੱਤੀ। ਪਤੀਲੀ ਦੇ ਪਾਣੀ ਵਿੱਚ ਚਾਹ ਦੀ ਪੱਤੀ ਸੁੱਟ ਕੇ ਉੱਤੇ ਢੱਕਣ ਦਿੱਤਾ। ਚਾਹ ਉਬਲੇ ਤੋਂ ਉਹਨੇ ਇੱਕ ਰੁੱਗ ਚੁੱਲ੍ਹੇ ਵਿੱਚ ਹੋਰ ਸੁੱਟਿਆ ਤੇ ਪਤੀਲੀ ਵਿੱਚ ਗੁੜ ਦੀਆਂ ਰੋੜੀਆਂ ਪਾ ਦਿੱਤੀਆਂ। ਗੜਬੀ ਵਿੱਚ ਪਾਣੀ ਲੈ ਕੇ ਉਹ ਭੇਡਾਂ ਦੇ ਛੱਤਣੇ ਥੱਲੇ ਗਿਆ, ਬੱਕਰੀ ਨੂੰ ਕੰਨੋਂ ਫੜ ਕੇ ਖੜ੍ਹੀ ਕੀਤਾ। ਥਣਾਂ ਉੱਤੇ ਪਾਣੀ ਦੇ ਛਿੱਟੇ ਮਾਰ ਕੇ ਗੜਬੀ ਵਿੱਚ ਦੁੱਧ ਚੋ ਲਿਆ। ਵਾਪਸ ਆਇਆ ਤਾਂ ਪਤੀਲੀ ਵਿੱਚ ਚਾਹ ਦਾ ਪਾਣੀ ਗਰਨਾਟੇ ਮਾਰੀ ਜਾਂਦਾ ਸੀ, ਬਿੰਦੇ-ਬਿੰਦੇ ਡੂੰਡਾ ਉੱਠਦਾ। ਦੁੱਧ ਦੀ ਸਾਰੀ ਗੜਬੀ ਉਹਨੇ ਪਤੀਲੀ ਵਿੱਚ ਉਲੱਦ ਦਿੱਤੀ। ਬਾਲਣ ਦਾ ਇੱਕ ਝੋਕਾ ਹੋਰ ਲਾ ਦਿੱਤਾ। ਜਦੋਂ ਐਨ ਉੱਬਲ ਗਈ ਤਾਂ ਪਤੀਲੀ ਉਹਨੇ ਥੱਲੇ ਲਾਹ ਲਈ ਤੇ ਦੋ ਬਾਟੀਆਂ ਚਾਹ ਦੀਆਂ ਭਰ ਲਈਆਂ। ਮੰਜੇ ਉੱਤੋਂ ਉੱਠ ਕੇ ਹਰਨਾਮੀ ਉਹਦੇ ਕੋਲ ਚੁੱਲ੍ਹੇ ਲਾਉਣੇ ਆ ਬੈਠੀ ਸੀ। ਦੋਵੇਂ ਜਣੇ ਘੁੱਟੀ-ਘੁੱਟੀ ਚਾਹ ਪੀਣ ਲੱਗੇ। ਘੁੱਟਾਂ ਭਰਦੇ ਇੱਕ ਦੂਜੇ ਵੱਲ ਦੇਖ ਲੈਂਦੇ। ਚੁੱਲ੍ਹੇ ਦੀ ਅੱਗ ਦੇ ਘੁਸਮੁਸੇ ਚਾਨਣ ਵਿੱਚ ਉਹਨਾਂ ਦੀਆਂ ਅੱਖਾਂ ਬੇਸ਼ੁਮਾਰ ਗੱਲਾਂ ਕਰਦੀਆਂ। ਪਹੁ ਪਾਟ ਚੁੱਕੀ ਸੀ। ਨਾਜਰ ਨੇ ਸੋਚ-ਸੋਚ ਕੇ ਹਰਨਾਮੀ ਸਾਹਮਣੇ ਇੱਕ ਤਜਵੀਜ਼ ਰੱਖੀ, "ਤੂੰ ਇੱਕ ਦਿਨ ਉਹਨੂੰ ਆਪਣੇ ਘਰ ਬੁਲਾ, ਰਾਤ ਰੱਖ ਉਹਨੂੰ, ਜਿਵੇਂ ਹੁਣ ਰਹਿ ਕੇ ਗਿਆ। ਊਂ ਹੂੰ, ਸਾਰੀ ਰਾਤ ਨਹੀਂ, ਅੱਧੀ ਰਾਤ। ਉਹਨੂੰ ਕਿਵੇਂ ਨਾ ਕਿਵੇਂ ਘਰੋਂ ਬਾਹਰ ਕਰ ਦੇ, ਪਰ ਉਸ ਵੇਲੇ ਉਹਦੀ ਦਾਰੂ ਪੂਰੀ ਪੀਤੀ ਹੋਵੇ। ਉਦੋਂ ਪਿੱਛੋਂ ਅਸੀਂ ਜਾਣੀਏ, ਅਸੀਂ ਜਾਣੀਏ।"
ਮੁੜ ਕੇ ਨਹੀਂ ਆਉਂਦਾ ਤੇਰੇ ਕੋਲ ਫੇਰ।" ਤੇ ਫਿਰ ਨਾਜਰ ਨੇ ਹਰਨਾਮੀ ਦਾ ਹੱਥ ਆਪਣੇ ਹੱਥ ਵਿੱਚ ਲੈ ਕੇ ਸਹੁੰ ਖਾਧੀ, "ਤੇਰਾ ਮੇਰਾ ਧਰਮ ਰਿਹਾ, ਤੈਨੂੰ ਆਪਦੇ ਘਰ ਵਸਾਊਂ, ਦੇਖੀਂ ਨਾ, ਪਰ ਪਹਿਲਾਂ ਅਰਜਨ ਦਾ ਕੰਡਾ ਕੱਢੇਂਗਾ ਤਾਂ ਈ ਨਾ।" ਹਰਨਾਮੀ ਨੇ ਨਾਜਰ ਦਾ ਹੱਥ ਘੁੱਟਿਆ। "ਬੱਸ ਹੁਣ ਤੂੰ ਦੇਖੇਂਗੀ ਕੀ ਕਰਦੇ ਆਂ ਅਸੀਂ।" ਨਾਜਰ ਨੇ ਪੂਰੀ ਦਿਲਚਸਪੀ ਦਿਖਾਈ। ਉਹ ਕੁੱਲੀ ਵਿੱਚੋਂ ਬਾਹਰ ਨਿਕਲੀ। ਬਾੜੇ ਦੇ ਬਾਰ ਮੂਹਰੇ ਆ ਕੇ ਆਸਾ-ਪਾਸਾ ਜਿਹਾ ਦੇਖਿਆ। ਤੁਰਦੇ-ਫਿਰਦੇ ਬੰਦਿਆਂ ਦੇ ਆਕਾਰ ਦਿਸਣ ਲੱਗ ਪਏ ਸਨ। ਭਰੀ-ਭਰਾਈ ਪਾਣੀ ਦੀ ਗੜਵੀ ਹੱਥ ਵਿੱਚ ਲੈ ਕੇ ਉਹ ਅੱਖਾਂ ਦੇ ਫੋਰ ਵਿੱਚ ਹੀ ਰੂੜੀਆਂ ਵਿੱਚ ਕਿਧਰੇ ਛਿਪਣ ਹੋ ਗਈ। ਉਸ ਦਿਨ ਨਾਜਰ ਭੇਡਾਂ ਦਾ ਇੱਜੜ ਭਾਈ ਰੂਪੇ ਵੱਲ ਲੈ ਗਿਆ। ਪਹੇ-ਪਹੇ ਜਾ ਕੇ ਇੱਜੜ ਵੱਡੇ ਬੋਹੜ ਕੋਲ ਇੱਕ ਖਾਲੀ ਵਾਹਣ ਵਿੱਚ ਬਿਠਾ ਦਿੱਤਾ। ਕੁਝ ਭੇਡਾਂ ਇੱਧਰ-ਉੱਧਰ ਝਾੜੀਆਂ ਉੱਤੇ ਮੂੰਹ ਮਾਰਨ ਲੱਗੀਆਂ। ਉਹਦੇ ਨਾਲ ਚੂੜ੍ਹਿਆਂ ਦਾ ਮੁੰਡਾ ਪਾਲੀ ਰਲਿਆ ਹੋਇਆ ਸੀ। ਦੁਪਹਿਰ ਦੀ ਰੋਟੀ ਉਹ ਨਾਲ ਹੀ ਪੱਲੇ ਬੰਨ੍ਹ ਕੇ ਲੈ ਜਾਂਦੇ। ਕੁਝ ਅਚਾਰ ਤੇ ਗੰਢੇ ਵੀ, ਗੁੜ ਚਾਹ ਵੀ ਨਾਲ ਰੱਖਦੇ। ਨਾਜਰ ਕੋਲ ਇੱਕ ਸੱਜਰ ਸੂਈ ਬੱਕਰੀ ਸੀ। ਬੱਕਰੀ ਦਾ ਕੀ ਹੁੰਦਾ, ਜਦੋਂ ਮਰਜ਼ੀ ਫੜੋ ਤੇ ਚੋ ਲਵੋ। ਬੱਕਰੀ ਦੇ ਦੋ ਮੇਮਣੇ ਸਨ। ਉਹਨਾਂ ਨੂੰ ਦੁੱਧ ਦਾ ਰਜਾ ਕੇ ਉਹ ਬਾੜੇ ਵਿੱਚ ਹੀ ਟੋਕਰੇ ਥੱਲੇ ਦੇ ਜਾਂਦਾ। ਭੇਡਾਂ ਨਾਲ ਇੱਕ ਕੁੱਤਾ ਵੀ ਰਹਿੰਦਾ, ਬਘਿਆੜ ਵਰਗੇ ਮੂੰਹ ਵਾਲਾ, ਕੌੜ। ਲੋਕਾਂ ਦੇ ਖਾਲੀ ਵਾਹਣਾਂ ਤੇ ਵੱਢਾਂ ਵਿੱਚ ਭੇਡਾਂ ਨੂੰ ਚਾਰਦੇ ਹੱਕਦੇ ਉਹ ਦੁਪਹਿਰ ਤੱਕ ਕਿਸੇ ਦੇ ਖਾਲੀ ਵਾਹਣ ਵਿੱਚ ਜਾ ਕੇ ਇੱਜੜ ਬਿਠਾ ਦਿੰਦੇ। ਪਿਛਲੇ ਪਹਿਰ ਦੀ ਚਾਹ ਬਣਾਉਂਦੇ ਤੇ ਪੀ ਕੇ ਫਿਰ ਇੱਜੜ ਨੂੰ ਪਿੰਡ ਵੱਲ ਹੱਕ ਲੈਂਦੇ। ਦਿਨ ਦੇ ਛਿਪਾਅ ਨਾਲ ਪਿੰਡ ਆ ਵੜਦੇ। ਕਦੇ-ਕਦੇ ਕੋਈ ਜ਼ਿਮੀਂਦਾਰ ਨਾਜਰ ਦੇ ਇੱਜੜ ਨੂੰ ਆਪਣੇ ਵਾਹਣ ਵਿੱਚ ਦੋ-ਦੋ, ਤਿੰਨ-ਤਿੰਨ ਰਾਤਾਂ ਵੀ ਬਿਠਾਉਂਦਾ। ਵਾਹਣ ਵਿੱਚ ਪਿਆ ਭੇਡਾਂ ਦੇ ਇੱਜੜ ਦਾ ਰੇਹ ਬਹੁਤ ਉੱਤਮ ਗਿਣਿਆ ਜਾਂਦਾ। ਕੋਈ-ਕੋਈ ਜ਼ਿਮੀਂਦਾਰ ਤਾਂ ਆਪਣੇ ਖੇਤ ਵਿੱਚ ਦੋ-ਦੋ, ਤਿੰਨ-ਤਿੰਨ ਇੱਜੜ ਇਕੱਠੇ ਬਿਠਾਉਂਦੇ। ਫਿਰ ਫ਼ਸਲ ਹੁੰਦੀ। ਬੱਸ, ਛੱਡ ਦਿਓ ਗੱਲਾਂ। ਪਰ ਖੇਤਾਂ ਵਿੱਚ ਇੰਜ ਰਾਤ ਨੂੰ ਇੱਜੜ ਬਿਠਾਉਣਾ ਬੜਾ ਖ਼ਤਰਨਾਕ ਸਮਝਿਆ ਜਾਂਦਾ। ਕਈ-ਕਈ ਆਦਮੀਆਂ ਦਾ ਪਹਿਰਾ ਰੱਖਣਾ ਪੈਂਦਾ। ਬਘਿਆੜ ਪੈਣ ਦਾ ਡਰ ਰਹਿੰਦਾ। ਚੋਰੀ ਕਰਨ ਵਾਲੇ ਵੀ ਖ਼ੈਰ ਨਹੀਂ ਗੁਜ਼ਾਰਦੇ। ਵੱਡੀ ਉਮਰ ਦੇ ਲੇਲੇ ਉਡਾ ਲੈ ਜਾਂਦੇ। ਲੜਾਈਆਂ ਹੋ ਪੈਂਦੀਆਂ। ਖ਼ੂਨ-ਖ਼ਰਾਬਾ ਠੱਲ੍ਹਿਆ ਨਾ ਜਾਂਦਾ। ਇੱਜੜ ਬਿਠਾਈ ਦਾ ਜ਼ਿਮੀਂਦਾਰ ਨੇ ਮੁਆਵਜ਼ਾ ਦੇਣਾ ਹੁੰਦਾ। ਭੇਡਾਂ ਦੀ ਗਿਣਤੀ 'ਤੇ ਰਾਤਾਂ ਦੇ ਹਿਸਾਬ ਨਕਦ ਰੁਪਈਏ। ਉਸ ਦਿਨ ਪਿਛਲੇ ਪਹਿਰ ਦੀ ਚਾਹ ਪੀ ਕੇ ਨਾਜਰ ਨੇ ਇੱਜੜ ਨੂੰ ਬੈਠਾ ਹੀ ਰਹਿਣ ਦਿੱਤਾ। ਪਾਲੀ ਨੂੰ ਆਖਿਆ ਕਿ ਉਹ ਭੇਡਾਂ ਦੀ ਤਕੜਾਈ ਰੱਖੇ। ਆਪ ਉਹ ਭਾਈ ਰੂਪੇ ਦੇ ਰਾਹ ਪੈ ਗਿਆ। ਕਹਿੰਦਾ, "ਬੱਸ ਹੁਣੇ ਆਇਆ ਮੁੜ ਕੇ, ਇੱਕ ਘੰਟਾ ਮਸਾਂ ਲਾਊਂਗਾ।" ਭਾਈ ਰੂਪਾ ਉੱਥੋਂ ਮਸਾਂ ਇੱਕ ਕੋਹ ਸੀ। ਉਹ ਜਾਂਦਾ ਹੀ ਕੀਚਰ ਦੇ ਘਰ ਗਿਆ। ਸਬੱਬ ਨਾਲ ਹੀ ਉਹ ਘਰੇ ਮਿਲ ਗਿਆ, ਨਹੀਂ ਤਾਂ ਹਮੇਸ਼ਾ ਹੀ ਉਹ ਕਿਧਰੇ ਨਾ ਕਿਧਰੇ ਟਿੱਬਿਆ ਰਹਿੰਦਾ। ਪਿੰਡ ਆਉਂਦਾ ਤਾਂ ਇੱਕ ਦੋ ਰਾਤਾਂ ਮਸਾਂ ਕੱਟਦਾ। ਉਹ ਤਾਂ ਪਿੰਡਾਂ ਵਿੱਚ ਹੀ ਫਿਰਦਾ-ਤੁਰਦਾ ਰਹਿੰਦਾ। ਆਪਣਾ ਇਲਾਕਾ ਛੱਡ ਕੇ ਦੂਰ-ਦੂਰ ਦੇ ਪਿੰਡਾਂ ਵਿੱਚ ਜਾਂਦਾ। ਤੀਵੀਂ ਖਿਸਕਾਉਣਾ ਉਹਦੇ ਖੱਬੇ ਹੱਥ ਦਾ ਕਰਤੱਬ ਸੀ। ਬੱਸ ਉਹਨੂੰ ਇੰਨੀ ਕੁ ਭਿਣਕ ਪੈ ਜਾਵੇ ਕਿ ਤੀਵੀਂ ਦੀ ਆਪਣੇ ਆਦਮੀ ਨਾਲ ਬਣਦੀ ਨਹੀਂ ਜਾਂ ਉਹਦਾ ਆਦਮੀ ਕਮਜ਼ੋਰ ਹੈ, ਉਹ ਦੋ ਦਿਨ ਤੋਂ ਵੱਧ ਨਹੀਂ ਲਾਉਂਦਾ ਸੀ ਅਗਲੇ ਦੇ ਘਰ ਹੀ ਨਹੀਂ, ਦਿਲਾਂ ਵਿੱਚ ਡੂੰਘਾ ਜਾ ਉਤਰਦਾ। ਪੱਕਾ ਯਕੀਨ ਬਣਾ ਦਿੰਦਾ ਕਿ ਉਹ ਘਰ ਦਾ ਹੀ ਬੰਦਾ ਹੈ।
ਮਿੱਠਾ ਪਿਆਰਾ ਹੱਦੋਂ ਵੱਧ। ਆਪ ਵੀ ਸੋਹਣਾ ਸੁਨੱਖਾ ਬਹੁਤ ਸੀ, ਹੱਡਾਂ ਦਾ ਤਕੜਾ ਵੀ ਸੀ, ਡਾਂਗ ਵਾਹੁਣੀ ਜਾਣਦਾ ਸੀ, ਕੋਲ ਗੰਡਾਸੀ ਰੱਖਦਾ। ਨਾਜ਼ਰ ਨੂੰ ਸਿਆਣ ਕੇ ਉਹ ਉਹਨੂੰ ਆਪਣੇ ਬਾਹਰਲੇ ਘਰ ਲੈ ਗਿਆ। ਉੱਥੇ ਬੈਠਕ ਵਿੱਚ ਬਿਠਾ ਕੇ ਉਹਦੀ ਸਾਰੀ ਗੱਲ ਸੁਣੀ ਤੇ ਪੂਰਾ ਦਿਲ ਧਰਾਇਆ। ਨਾਜ਼ਰ ਕਹਿੰਦਾ, "ਵੱਡੇ ਭਾਈ, ਮੈਂ ਤਾਂ ਤੇਰੇ ਰੱਖਣ ਦਾ, ਤੇਰੀ ਕਿਰਪਾ ਨਾਲ ਮੇਰਾ ਕੰਮ ਬਣ ਜੂ। ਤੂੰ ਤਾਂ ਛੱਤੀਆਂ ਪੱਤਣਾਂ ਦਾ ਤਾਰੂ ਐਂ, ਲਾ ਦੇ ਬੱਸ ਦਮ ਰਦਾ।" ਕੀਚਰ ਕਹਿੰਦਾ, "ਫ਼ਿਕਰ ਨਾ ਕਰ, ਤੂੰ ਜਾ, ਮੈਂ ਇੱਕ ਬੰਦਾ ਵੀ ਨਾਲ ਲੈ ਕੇ ਆਊਂ। ਹੱਡ ਗੋਡੇ ਤੋੜ ਦਿਆਂਗੇ ਸਾਲੇ ਦੇ, ਆਹਰੀ ਕਰਕੇ ਰੱਖ ਦਿਆਂਗੇ। ਜੇ ਮੁੜ ਕੇ ਝਾਕ ਗਿਆ ਥੋਡੀ ਹਵਾ ਕੰਨੀ ਵੀ, ਤਾਂ ਮੈਨੂੰ ਕੀਚਰ ਕੀਹਨੇ ਆਖਣਾ ਏ। ਵੱਡੇ ਭਾਈ, ਮੈਂ ਸੇਵਾ ਤੇਰੀ ਪੂਰੀ ਕਰੂੰ, ਜਿੰਨਾ ਮਰਜ਼ੀ ਡੰਡ ਲਾ ਦੀਂ ਸਭ ਭਰੂੰ।" "ਲੈ ਫਿਰ, ਮੈਂ ਉਡੀਕ ਰੱਖੂੰ ਤੇਰੀ।" "ਲੈ, ਮੈਂ ਤਾਂ ਚੱਲਿਆ ਫਿਰ।" ਨਾਜ਼ਰ ਨੇ ਚਾਹ ਵੀ ਨਹੀਂ ਪੀਤੀ। ਉਹਨੀਂ ਪੈਰੀਂ ਵਾਪਸ ਆ ਗਿਆ। ਇੱਜੜ ਕੋਲ ਆਇਆ ਤਾਂ ਪਾਲੀ ਮੁੰਡਾ ਉਹਨੂੰ ਉਡੀਕੀ ਜਾਂਦਾ ਸੀ। ਭੇਡਾਂ ਉੱਠ-ਉੱਠ ਭੱਜਦੀਆਂ, ਉਹ ਮਸਾਂ ਰੋਕ-ਰੋਕ ਰੱਖਦਾ, ਇਕੱਲਾ ਜਾਣਾ। ਨਾਜ਼ਰ ਆਇਆ ਤਾਂ ਉਹਨਾਂ ਨੇ ਇੱਜੜ ਨੂੰ ਸਿੱਧਾ ਪਹੇ ਪਾ ਲਿਆ। ਰਾਹ ਵਿੱਚ ਕਿਤੇ ਨਹੀਂ ਸੁਸਤਾਏ, ਆਥਣ ਵੀ ਕਾਫ਼ੀ ਹੋ ਗਿਆ ਸੀ। ਪਿੰਡ ਆ ਕੇ ਉਹਨੇ ਰਾਤ ਨੂੰ ਜੰਗੀਰੇ ਨਾਈ ਨਾਲ ਗੱਲ ਕੀਤੀ। ਨਾਈ ਪਹਿਲਾਂ ਤਾਂ ਡਰਿਆ, ਫਿਰ ਹੌਸਲਾ ਦਿਖਾ ਗਿਆ। ਕਹਿੰਦਾ, "ਜਿੱਥੇ ਮਰਜ਼ੀ ਝੋਕ ਦੇ, ਜਾਨ ਲਾ ਦੂੰ। ਜਾਰੀ ਐ, ਚਰੀ ਦਾ ਵੱਢ ਨੀ।" ਨਾਜ਼ਰ ਤੇ ਅਰਜਨ ਕਦੇ ਵੀ ਆਹਮੋ-ਸਾਹਮਣੇ ਨਹੀਂ ਹੋਏ ਸੀ। ਨਾਜ਼ਰ ਨੂੰ ਜੇ ਕਦੇ ਅਰਜਨ ਸਾਹਮਣੇ ਆਉਂਦਾ ਦਿਸ ਜਾਂਦਾ ਤਾਂ ਹੋਰ ਪਾਸੇ ਹੀ ਟਲ ਜਾਂਦਾ। ਜੇ ਨਾਜ਼ਰ ਸਾਹਮਣੇ ਪੈਂਦਾ ਤਾਂ ਵੀ ਨਾਜ਼ਰ ਹੀ ਟਲਦਾ। ਅਰਜਨ ਆਪਣੀ ਸੂਰਮਗਤੀ ਉੱਤੇ ਘੁਮੰਡ ਕਰਦਾ। ਉਹਨੂੰ ਮਾਣ ਸੀ ਕਿ ਉਹਦੇ ਜਿੰਨਾ ਜ਼ੋਰ ਹੋਰ ਕਿਸੇ ਵਿੱਚ ਨਹੀਂ। ਨਾਜ਼ਰ ਵਰਗਿਆਂ ਨੂੰ ਤਾਂ ਦੋ-ਦੋ ਨੂੰ ਉਹ ਗਲੋਂ ਫੜ ਕੇ ਭੜਿਆ-ਭੜਿਆ ਕੇ ਕਹਿੜਾ ਨਾ ਮਾਰ ਦੇਵੇ। ਨਾਜ਼ਰ ਨੂੰ ਉਹ ਨਜ਼ਰਾਂ ਥੱਲੇ ਹੀ ਦਬਾ ਕੇ ਰੱਖਣਾ ਚਾਹੁੰਦਾ ਸੀ। ਉਹਨੂੰ ਇਸ ਗੱਲ ਦਾ ਪੱਕਾ ਯਕੀਨ ਸੀ ਕਿ ਉਹਨੇ ਜਦੋਂ ਹਰਨਾਮੀ ਨੂੰ ਐਨਾ ਤਾੜ ਦਿੱਤਾ ਹੈ, ਐਨਾ ਵਰਜ ਦਿੱਤਾ ਹੈ, ਹੁਣ ਤਾਂ ਉਹ ਕਾਹਨੂੰ ਨਾਜ਼ਰ ਦੇ ਲਵੇ ਲੱਗੇਗੀ। ਇੱਕ ਦਿਨ ਫਿਰ ਜਾ ਕੇ ਅਰਜਨ ਨੇ ਹਰਨਾਮੀ ਨੂੰ ਠੋਕਿਆ ਸੀ। ਉਹ ਕਹਿੰਦੀ, "ਤੈਨੂੰ ਤਾਂ ਐਵੇਂ ਵਹਿਮ ਹੋ ਗਿਆ। ਉਹ ਪਤਾ ਨਹੀਂ ਕਿਵੇਂ ਇੱਕ ਦਿਨ ਭੁੱਲ-ਭੁਲੇਖੇ ਇੱਥੇ ਘਰ ਆ ਗਿਆ। ਹੁਣ ਆਇਆ ਕਦੇ ਤਾਂ ਮੈਂ ਸਮਝਾ ਦੂੰਗੀ ਬਈ ਗਾਹਾਂ ਨੂੰ ਨਾ ਆਵੇ। ਮੈਂ ਕੀ ਲੈਣਾ ਉਹਦੇ ਤੋਂ।" ਅਰਜਨ ਨੂੰ ਇਹ ਵੀ ਯਕੀਨ ਸੀ ਕਿ ਹਰਨਾਮੀ ਉਹ ਤੋਂ ਪੂਰਾ ਡਰਦੀ ਐ, ਪੂਰੀ ਹੈਕੜ ਰੱਖਦਾ, ਗੁਮਾਨ ਵਿੱਚ ਰਹਿੰਦਾ ਕਿ ਜਿਸ ਤੀਵੀਂ ਕੋਲ ਉਹਦਾ ਆਉਣ-ਜਾਣ ਹੈ, ਉੱਥੇ ਨਾਜ਼ਰ ਵਰਗੇ ਨੇ ਜਾ ਕੇ ਪੰਗਾ ਤਾਂ ਨਹੀਂ ਲੈਣਾ। ਉਹਨੂੰ ਵੀ ਆਪਣੀ ਜਾਨ ਲੋੜੀਂਦੀ ਐ। ਇੱਕ ਦਿਨ ਅਰਜਨ ਸੱਥ ਵਿੱਚ ਖੁੰਢ ਉੱਤੇ ਬੈਠਾ ਮਿਲਖਾ ਸੂੰ ਫੌਜੀ ਦੀਆਂ ਗੱਲਾਂ ਸੁਣ ਰਿਹਾ ਸੀ। ਸਵੇਰ ਦਾ ਸਮਾਂ ਸੀ, ਧੁੱਪਾਂ ਅਜੇ ਚੜ੍ਹੀਆਂ ਹੀ ਸਨ। ਨਾਜ਼ਰ ਇੱਜੜ ਛੱਡ ਕੇ ਖੇਤਾਂ ਨੂੰ ਅੱਜ ਨਹੀਂ ਗਿਆ ਸੀ, ਉਹਨੂੰ ਪਿੰਡ ਵਿੱਚ ਕੋਈ ਕੰਮ ਹੋਵੇਗਾ। ਅਰਜਨ ਨੂੰ ਦੂਰੋਂ ਆਉਂਦਾ ਦਿਸਿਆ। ਇੱਕ ਬਿੰਦ ਝਾਕ ਕੇ ਉਹਨੇ ਫਿਰ ਆਪਣਾ ਧਿਆਨ ਫੌਜੀ ਦੀਆਂ ਗੱਲਾਂ ਵੱਲ ਕਰ ਲਿਆ। ਫੌਜੀ ਕਿਸੇ ਅੰਗਰੇਜ਼ ਅਫ਼ਸਰ ਦੀ ਗੱਲ ਸੁਣਾ ਰਿਹਾ ਸੀ, ਕਿਵੇਂ ਉਹ ਉਹਦੇ ਉੱਤੇ ਮਿਹਰਬਾਨ ਸੀ, ਸਾਹਿਬ ਦੀ ਮੇਮ ਉਹਦੇ ਉੱਤੇ ਕਿੰਨਾ ਯਕੀਨ ਰੱਖਦੀ ਸੀ।
ਨਾਜ਼ਰ ਜਦੋਂ ਉਹਨਾਂ ਕੋਲੋਂ ਨੀਵੀਂ ਜਿਹੀ ਪਾ ਕੇ ਦਬਾ ਸੱਟ ਲੰਘ ਗਿਆ ਤਾਂ ਮਗਰੋਂ ਅਰਜਨ ਉਹਦੀ ਪਿੱਠ ਵੱਲ ਝਾਕਿਆ ਤੇ ਖੁੰਗਰ ਮਾਰ ਦਿੱਤੀ। ਖੁੰਗਰ ਮਾਰ ਕੇ ਅੱਖਾਂ ਵਿੱਚ ਹੀ ਮੁਸਕਰਾਇਆ। ਨਾਜ਼ਰ ਨੇ ਮੁੜ ਕੇ ਨਹੀਂ ਦੇਖਿਆ ਤੇ ਨਾ ਹੀ ਆਪਣੀ ਚਾਲ ਵਿੱਚ ਕੋਈ ਫ਼ਰਕ ਪਾਇਆ। ਅਰਜਨ ਨੇ ਹੌਲੀ ਦੇ ਕੇ ਪਰ ਚੱਬ ਕੇ ਗਾਲ੍ਹ ਕੱਢੀ, "ਸਾਲਾ ਵੱਡਾ ਆਸ਼ਕ।" ਫੌਜੀ ਗੱਲ ਕਰਦਾ-ਕਰਦਾ ਰੁਕ ਗਿਆ। ਅਰਜਨ ਨੇ ਹੁੰਗਾਰਾ ਭਰਿਆ, "ਹੱਛਿਆ ਫੇਰ? ਕੀ ਕਹਿੰਦੀ ਮੇਮ?" "ਬੱਸ ਜੀ, ਜਦੋਂ ਮੇਰੇ 'ਤੇ ਮੇਮ ਨੂੰ ਪੱਕਾ ਯਕੀਨ ਹੋ ਗਿਆ, ਮੈਂ ਤਾਂ ਸਿੱਟ ਤੀ ਸਿਫ਼ਾਰਸ਼। ਅਗਲੇ ਮਹੀਨੇ ਮੈਨੂੰ 5 ਰੁਪਈਏ ਤਰੱਕੀ ਮਿਲ ਗਈ, ਪਰੇਟ ਮਾਫ਼।" "ਵਾਹ ਬਈ ਫੌਜੀ ਸਿਆਂ, ਫੇਰ ਤਾਂ ਹੁੰਦੇ ਨੂੰ ਪਹੁੰਚ ਗਿਆ ਤੂੰ।" ਅਰਜਨ ਨੇ ਕਿਹਾ ਤੇ ਉੱਥੋਂ ਉੱਠ ਖੜ੍ਹਾ। ਉਹ ਗਿਆ ਤਾਂ ਫੌਜੀ ਨਵੇਂ ਆਏ ਬੰਦਿਆਂ ਨੂੰ ਨਵੀਂ ਗੱਲ ਸੁਣਾਉਣ ਲੱਗਿਆ। ਸਾਰਾ ਪਿੰਡ ਘੂਕ ਸੁੱਤਾ ਹੋਇਆ ਸੀ। ਚੜ੍ਹਦੇ ਪੋਹ ਦੀ ਕਾਲੀ ਬੋਲੀ ਰਾਤ। ਦੂਰ ਕਿਤੋਂ ਕੁੱਤਾ ਭੌਂਕਣ ਦੀ ਆਵਾਜ਼ ਆਉਂਦੀ ਤੇ ਫਿਰ ਖ਼ਾਮੋਸ਼ੀ ਛਾ ਜਾਂਦੀ। ਨਿੱਤ ਦਾ ਕੰਮ ਮੁਕਾ ਕੇ ਤੇ ਰੋਟੀ-ਪਾਣੀ ਖਾ ਕੇ ਪਾਲੀ ਘਰ ਨੂੰ ਤੁਰ ਗਿਆ ਤਾਂ ਅਰਜਨ ਹਰਨਾਮੀ ਦੇ ਘਰ ਚੁੱਪ ਕੀਤਾ ਜਾ ਵੜਿਆ। ਅੱਜ ਤਾਂ ਹਰਨਾਮੀ ਨੇ ਆਖ ਕੇ ਉਹਨੂੰ ਘਰ ਬੁਲਾਇਆ ਸੀ। ਪਾਲੀ ਦੇ ਜਾਣ ਬਾਅਦ ਹੀ ਉਹ ਬੈਠਕ ਵਿੱਚ ਬੈਠ ਕੇ ਦਾਰੂ ਪੀਣ ਲੱਗੇ। ਰੋਟੀ-ਟੁੱਕ ਪਕਾ ਕੇ ਹਰਨਾਮੀ ਨੇ ਆਲੇ ਵਿੱਚ ਸੰਭਾਲ ਦਿੱਤਾ ਸੀ ਤੇ ਦੁੱਧ-ਬਾਧ ਵੀ ਠਿਕਾਣੇ ਲਾ ਦਿੱਤਾ ਸੀ। ਉਹ ਨਿਸ਼ਚਿੰਤ ਹੋ ਕੇ ਹੀ ਬੈਠਕ ਵਿੱਚ ਆਏ ਸਨ। ਨਾ ਕਿਸੇ ਦਾ ਟੋਕ-ਟਕਈਆ ਤੇ ਨਾ ਡਰ-ਭੈਅ। ਅਰਜਨ ਬੈਠਕ ਵਿੱਚ ਬੈਠਾ ਇਉਂ ਪੀ ਰਿਹਾ ਸੀ, ਜਿਵੇਂ ਸਹੁਰੇ ਘਰ ਬੈਠਾ ਹੋਵੇ। ਹਰਨਾਮੀ ਉਹਦੇ ਕੋਲ ਬੈਠੀ, ਲੱਗਦਾ ਸੀ ਜਿਵੇਂ ਅਰਜਨ ਦੀ ਹੀ ਘਰ ਵਾਲੀ ਹੋਵੇ। ਪਰ ਘਰ ਵਾਲੀਆਂ ਤਾਂ ਦਾਰੂ ਕਦੋਂ ਪੀਂਦੀਆਂ ਨੇ? ਗਈ ਰਾਤ ਤੱਕ ਉਹ ਦਾਰੂ ਪੀਂਦੇ ਰਹੇ। ਤੇ ਫੇਰ ਰੋਟੀ ਖਾਣ ਲੱਗੇ। ਉਸ ਦਿਨ ਹਰਨਾਮੀ ਨੇ ਆਪ ਬੋਤਲ ਮੰਗਵਾ ਕੇ ਰੱਖੀ ਸੀ, ਪਹਿਲੇ ਤੋੜ ਦੀ, ਬਹੁਤ ਵਧੀਆ ਸ਼ਰਾਬ। ਕਾਲਜਾ ਚੀਰਦੀ ਜਾਂਦੀ, ਅੰਦਰ ਡਿੱਗਦੀ ਤਾਂ ਸਿਰ ਨੂੰ ਭਭੂਕਾ ਜਿਹਾ ਚੜ੍ਹਦਾ। ਅਰਜਨ ਖਾਸੀ ਪੀ ਗਿਆ ਸੀ। ਰੋਟੀ ਖਾਣ ਬਾਅਦ ਉਹ ਪੈ ਗਏ। ਉੱਠ ਕੇ ਹਰਨਾਮੀ ਕਹਿੰਦੀ, "ਮੈਨੂੰ ਤਾਂ ਚੜ੍ਹੀ ਈ ਨਹੀਂ, ਪਾਣੀ ਜਿਹਾ ਲੱਗਿਆ ਜਾਏ ਖਣੇ ਦਾ। ਤੂੰ ਵੀ ਕਿਹੜੀ ਪੀਤੀ ਐ? ਮੈਨੂੰ ਤਾਂ ਲੱਗਦਾ ਨਹੀਂ ਤੇਰੇ ਪੀਤੀ ਹੋਵੇ।" ਬੌਂਦਲਿਆ ਜਿਹਾ ਅਰਜਨ ਕਹਿੰਦਾ, "ਨੀ ਕੰਜਰ ਦੀਏ, ਲਿਆ ਹੋਰ ਪੀ ਲੈਨੇ ਆਂ, ਨਹੀਂ ਚੜ੍ਹੀ, ਹੋਰ ਚੜ੍ਹਾ ਲੈਨੇ ਆਂ। ਕਿਤੋਂ ਲੈਣ ਜਾਣੀ ਐ? ਲਿਆ ਭਲਾਂ ਬੋਤਲ, ਦੇਖੀਏ ਕਿੰਨੀ ਕੁ ਪਈ ਐ।" ਲਾਲਟੈਣ ਦੀ ਬੱਤੀ ਉੱਚੀ ਕਰਕੇ ਉਹ ਬੋਤਲ ਚੁੱਕ ਲਿਆਈ, ਪਾਣੀ ਦੀ ਗੜਵੀ ਤੇ ਕੌਲੀ ਵੀ। ਇੱਕ ਕੌਲੀ ਭਰ ਕੇ ਪਹਿਲਾਂ ਅਰਜਨ ਨੇ ਪੀਤੀ, ਪਾਸਾ ਜਿਹਾ ਭਮਾ ਕੇ ਹਰਨਾਮੀ ਨੇ ਤਿਪਕ ਆਪ ਨੂੰ ਪਾ ਲਈ ਤੇ ਫਿਰ ਸਾਰਾ ਪਾਣੀ ਪਾ ਕੇ ਪੀ ਗਈ। ਮੂੰਹ ਨਾਲ ਸ਼ੂ-ਸ਼ੂ ਕੀਤਾ। ਉਹ ਵਿਹੜੇ ਵਿੱਚ ਗਈ ਤੇ ਫਿਰ ਲਾਲਟੈਣ ਲਿਜਾ ਕੇ ਮੱਝ ਨੂੰ ਦੇਖਣ ਲੱਗੀ। ਮੱਝ ਬੈਠੀ ਸੀ ਤੇ ਆਰਾਮ ਨਾਲ ਸੁੱਤੀ ਹੋਈ ਸੀ। ਬੈਠਕ ਵਿੱਚ ਆ ਕੇ ਉਹਨੇ ਫਿਰ ਬੋਤਲ ਚੁੱਕ ਲਈ, ਕੌਲੀ ਵਿੱਚ ਤਿਪਕ ਸ਼ਰਾਬ ਹੋਰ ਪਾਈ ਤੇ ਪਾਣੀ ਪਾ ਕੇ ਪੀਣ ਲੱਗੀ। ਅਰਜਨ ਨੇ ਪੁੱਛਿਆ, "ਕੀ ਕਰਦੀ ਐਂ?" ਉਹ ਮੰਜੇ ਉੱਤੇ ਪਿਆ ਹੋਇਆ ਸੀ। ਕੌਲੀ ਭਰ ਕੇ ਹਰਨਾਮੀ ਨੇ ਉਹਦੇ ਅੱਗੇ ਕਰ ਦਿੱਤੀ ਤੇ ਕਿਹਾ, "ਲੈ ਫੜ, ਪੀ ਜਾ।"
ਕਿਉਂ, ਐਡੀ ਛੇਤੀ ਕਿਉਂ? ਬੱਸ ਪੀ ਤੇ ਜਾ। ਜਾ ਕਿਉਂ? ਉਹ ਕੌਲੀ ਫੜ ਕੇ ਪੀਣ ਲੱਗਿਆ। ਦੇਖੀਂ ਨਾ, ਮੈਂ ਹੁਣੇ ਵਿਹੜੇ 'ਚ ਜਾ ਕੇ ਆਈ ਆਂ। ਗੁਆਂਢੀਆਂ ਦੇ ਘਰ ਰੌਲਾ ਪਈ ਜਾਂਦਾ ਏ। ਆਪਣਾ ਬਾਰ ਖੜਕਾ ਕੇ ਵੀ ਗਏ ਨੇ। ਕੋਈ ਬਿੜਕਾਂ ਜਿਹੀਆਂ ਲੈਂਦਾ ਫਿਰਦਾ ਏ। ਤੂੰ ਘਰ ਨੂੰ ਵਗ ਜਾ ਆਪਦੇ। ਦੇਖੀਂ ਨਾ ਕਿਤੇ ਇੱਥੇ ਆ ਕੇ ਕੋਈ ਸੱਟ-ਫੇਟ ਨਾ ਕਰ ਦੇ ਤੈਨੂੰ। ਸੱਟ-ਫੇਟ ਕਿਹੜਾ ਕਰ ਦੂ ਸਾਲਾ ਮੈਨੂੰ? ਕਿਸੇ ਦੀ ਕੀ ਮਜਾਲ ਐ? ਗੁਆਂਢੀ ਪ੍ਰੀਤਮ ਹੋਰੀਂ ਈ ਨੇ। ਪ੍ਰੀਤਮ 'ਚ ਕਿਹੜੀ ਤਾਕਤ ਐ ਮੇਰੇ ਕੰਨੀਂ ਝਾਕ ਜਾਣ ਦੀ? ਤੈਨੂੰ ਨਹੀਂ ਪਤਾ ਅਰਜਣਾ, ਅੱਜ ਤੜਕੇ-ਤੜਕੇ ਬਥੇਰਾ ਜੈਬਰਾ ਪਿਆ। ਪ੍ਰੀਤਮ ਦੀ ਮਾਂ ਨੇ ਮੈਨੂੰ ਸੌ-ਸੌ ਮਿਹਣਾ ਦਿੱਤਾ, ਅਖੇ ਤੂੰ ਸਾਡੇ ਧੀਆਂ-ਪੁੱਤਾਂ ਨੂੰ ਵੀ ਵਿਗਾੜੇਂਗੀ। ਹਰਨਾਮੀ ਨੇ ਮਨੋਂ ਜੋੜ ਕੇ ਹੀ ਗੱਲ ਆਖ ਦਿੱਤੀ। ਤੂੰ ਆਪ ਹੀ ਕਿਉਂ ਨਹੀਂ ਆਖ ਦਿੰਦੀ ਬਈ ਜਾ? ਲੋਕਾਂ ਦੇ ਪਖਾਣੇ ਜਿਹੇ ਕਿਉਂ ਪਾਉਨੀ ਐਂ? ਉੱਠ ਜਾਨਾਂ। ਐਂ ਕਿਉਂ ਨਹੀਂ ਆਖ ਦਿੰਦੀ ਬਈ ਹੁਣ? ਆਖਿਆ ਵੀ ਐ ਮੈਂ ਤਾਂ ਗੁਆਂਢ 'ਚ ਵੱਸਣਾ ਏ, ਤੇਰਾ ਕੀ ਐ? ਚੰਗਾ-ਚੰਗਾ ਭੈਣ ਦੇ ਯਾਰ ਦੀ ਕੁੱਤੀ ਤੀਵੀਂ। ਚੱਲ ਓਏ ਅਰਜਨ ਸਿਆਂ, ਸਰਦਾਰਾ ਦੇਖ ਲਈਆਂ ਚਗਲਾਂ ਤੈਂ ਵੀ। ਉਹ ਉੱਠ ਕੇ ਖੇਸ ਦੀ ਬੁੱਕਲ ਮਾਰਨ ਲੱਗਿਆ। ਬੋਤਲ ਵਿੱਚ ਦੋ ਕੁ ਕੌਲੀਆਂ ਬਾਕੀ ਸੀ। ਹਰਨਾਮੀ ਨੇ ਬੋਤਲ ਉਹਦੇ ਹੱਥ ਫੜਾ ਦਿੱਤੀ। ਕਹਿੰਦੀ, ਆਹ ਵੀ ਲੈ ਜਾ। ਲਿਆ ਫੜਾ, ਇਹਦੇ 'ਚ ਹੁਣ ਕੀ ਐ? ਉਹਨੇ ਬੋਤਲ ਮੂੰਹ ਨੂੰ ਲਾਈ ਤੇ ਸੁੱਕੀ ਹੀ ਪੀ ਗਿਆ। ਬੈਠਕ ਦਾ ਬੀਹੀ ਵੱਲ ਦਾ ਕੁੰਡਾ ਖੋਲ੍ਹਿਆ ਤੇ ਬਾਹਰ ਹੋ ਕੇ ਖਾਲੀ ਬੋਤਲ ਕੰਧ ਨਾਲ ਮਾਰੀ। ਗੰਡਾਸੀ ਨੂੰ ਧਰਤੀ ਉੱਤੇ ਖੜਕਾਉਂਦਾ ਉਹ ਉੱਥੋਂ ਚੱਲ ਪਿਆ, ਥੁੱਕਦਾ ਖੰਘਦਾ ਜਿਹਾ। ਉੱਧਰ ਨਾਜਰ ਦੇ ਬਾੜੇ ਵਿੱਚੋਂ ਖਾਸਾ ਹਨੇਰਾ ਜਿਹਾ ਹੋਏ ਤੋਂ ਪੀਣ ਲੱਗੇ ਸਨ। ਨਾਜਰ ਦਾ ਪਾਲੀ ਹੌਲੀ ਦੇ ਕੇ ਬਿੜਕ ਲੈ ਆਇਆ ਸੀ ਕਿ ਅਰਜਨ ਹਰਨਾਮੀ ਦੇ ਘਰ ਹੀ ਹੈ ਤੇ ਦਾਰੂ ਪੀ ਰਿਹਾ ਹੈ। ਕੀਚਰ ਭਾਈ ਰੂਪੇ ਤੋਂ ਦਿਨ ਛਿਪੇ ਕੋਠੀ ਆਇਆ ਸੀ। ਉਹਦੇ ਨਾਲ ਭਾਈ ਰੂਪੇ ਦਾ ਹੀ ਤਰਖਾਣਾਂ ਦਾ ਮੁੰਡਾ ਸੀ। ਐਡਾ ਵੱਡਾ ਚੋਬਰ ਜਵਾਨ, ਭਰਵਾਂ ਸਰੀਰ, ਪੂਰਾ ਤਕੜਾ, ਝੋਟੇ ਜਿੰਨਾ ਜ਼ੋਰ, ਉੱਤਰਦੀ ਦਾੜ੍ਹੀ, ਐਡੀ-ਐਡੀ ਮੋਟੀ ਕਾਲੀ ਅੱਖ, ਕੰਨਾਂ ਵਿੱਚ ਸੋਨੇ ਦੀਆਂ ਮੁੰਦਰਾਂ, ਕੋਲ ਕਿਰਪਾਨ ਰੱਖਦਾ। ਕੀਚਰ ਦਾ ਉਹ ਪੱਕਾ ਯਾਰ ਸੀ। ਦੂਰ ਕਿਸੇ ਪਿੰਡ ਕੋਈ ਤੀਵੀਂ ਜਾਲ ਵਿੱਚ ਫਸਾਉਣੀ ਹੁੰਦੀ ਤਾਂ ਕੀਚਰ ਕੈਲੂ ਨੂੰ ਲੈ ਜਾਂਦਾ। ਕੈਲੂ ਉੱਤੇ ਤਾਂ ਕੋਈ ਵੀ ਤੀਵੀਂ ਤੜਫ਼-ਤੜਫ਼ ਡਿੱਗਦੀ। ਇੱਕ ਵਾਰ ਘਰੋਂ ਉੱਖੜੀ ਤੀਵੀਂ ਕੀਚਰ ਦੇ ਹੱਥ ਆ ਜਾਂਦੀ ਤਾਂ ਉਹਨੂੰ ਕਿਧਰੇ ਦੀ ਕਿਧਰੇ ਚਲਾ ਦਿੰਦਾ। ਮੁੜ ਕੇ ਉਹਦੇ ਪੈਰ ਹੀ ਨਹੀਂ ਲੱਗਣ ਦਿੰਦਾ ਸੀ। ਉਸ ਦਿਨ ਨਾਜਰ ਨੇ ਬੱਕਰਾ ਵੱਢਿਆ, ਕੁੱਲੀ ਵਿੱਚ ਹੀ ਬਣਾ ਲਿਆ। ਸਾਰਾ ਸਮਾਨ ਜੰਗੀਰਾ ਨਾਈ ਲੈ ਆਇਆ। ਉਸ ਨੇ ਬੱਕਰਾ ਵੱਢਿਆ, ਉਸੇ ਨੇ ਚੁੱਲ੍ਹੇ ਉੱਤੇ ਬਣਾਇਆ। ਨਾਜਰ ਤੋਂ ਪੈਸੇ ਲੈ ਕੇ ਅੱਗ ਵਰਗੀਆਂ ਦੋ ਬੋਤਲਾਂ ਵੀ ਜੰਗੀਰਾ ਲੈ ਆਇਆ ਸੀ। ਘਰ ਦੀ ਕੱਢੀ ਸ਼ਰਾਬ। ਸਰਬਣ ਟੁੰਡਾ ਵਧੀਆ ਸ਼ਰਾਬ ਕੱਢਦਾ, ਪੁਲਿਸ ਵਾਲਿਆਂ ਨਾਲ ਮਿਲਿਆ ਹੋਇਆ ਸੀ। ਹਰ ਮਹੀਨੇ ਉਹਨਾਂ ਨੂੰ ਪੈਸੇ ਦੇ ਕੇ ਆਉਂਦਾ। ਜੇ ਦੋ-ਚਾਰ ਮਹੀਨੇ ਲੰਘ ਜਾਂਦੇ ਤਾਂ ਪੁਲਿਸ ਵਾਲੇ ਅਚਾਨਕ ਹੀ ਇੱਕ ਦਿਨ ਆਉਂਦੇ ਤੇ ਉਹਦਾ ਤੌੜਾ ਫੜ ਲੈਂਦੇ, ਛਿੱਤਰ-ਪੌਲਾ ਵੀ ਕਰਦੇ। ਤੌੜਾ ਚੁਕਵਾ ਕੇ ਸਰਵਣ ਨੂੰ ਫੂਲ ਲੈ ਜਾਂਦੇ ਤੇ ਫਿਰ ਪੈਸੇ ਲੈ ਕੇ ਛੱਡ ਦਿੰਦੇ। ਨਾਜਾਇਜ਼ ਸ਼ਰਾਬ ਕੱਢਣ ਦੇ ਕੇਸ ਵਿੱਚ ਉਹਨੇ ਦੋ ਵਾਰੀ 3-3 ਮਹੀਨਿਆਂ ਦੀ ਕੈਦ ਕੱਟੀ ਸੀ ਤੇ ਜੁਰਮਾਨਾ ਭਰਿਆ ਸੀ।
ਪੁਲਿਸ ਦੀ ਕੁੱਟ-ਮਾਰ ਤੋਂ ਨਹੀਂ ਡਰਦਾ ਸੀ, ਜੁਰਮਾਨੇ ਤੋਂ ਵੀ ਨਹੀਂ। ਬੱਸ ਕੈਦ ਨੂੰ ਮਾੜੀ ਸਮਝਦਾ। ਕੈਦ ਨਾਲ ਉਹਦਾ ਧੰਦਾ ਰੁਕ ਜਾਂਦਾ, ਪੈਸਿਆਂ ਦਾ ਘਾਟਾ ਪੈਂਦਾ। ਇਸ ਲਈ ਉਹ ਪੁਲਿਸ ਵਾਲਿਆਂ ਨੂੰ ਮਹੀਨਾ ਦੇਣਾ ਹੀ ਚੰਗਾ ਸਮਝਦਾ। ਪਰ ਕਦੇ-ਕਦੇ ਉਹਤੋਂ ਘੋਲ ਹੋ ਜਾਂਦੀ ਤੇ ਇੱਕ-ਦੋ ਮਹੀਨੇ ਖੁੱਝ ਜਾਂਦੇ। ਕੋਈ ਨਵਾਂ ਥਾਣੇਦਾਰ ਬਦਲ ਕੇ ਆਉਂਦਾ, ਉਹ ਤਾਂ ਜ਼ਰੂਰ ਹੀ ਉਹਨੂੰ ਆ ਕੇ ਢਾਹ ਲੈਂਦਾ। ਪੱਕਾ ਮਹੀਨਾ ਬੰਨ੍ਹ ਕੇ ਫੇਰ ਹੀ ਉਹਦਾ ਖਹਿੜਾ ਛੱਡਦਾ। ਹਰ ਨਵਾਂ ਬਦਲ ਕੇ ਆਇਆ ਥਾਣੇਦਾਰ ਆਪਣੇ 5 ਰੁਪਏ ਵਧਾ ਲੈਂਦਾ। ਪਿੰਡ ਵਿੱਚ ਦਾਰੂ ਕੱਢਣ ਵਾਲੇ ਹੋਰ ਬੰਦੇ ਵੀ ਸਨ, ਪਰ ਸਰਬਣ ਟੁੰਡਾ ਸਭ ਨਾਲੋਂ ਸਿਰੇ ਸੀ। ਪੈਸਾ ਠੋਕ ਵਜਾ ਕੇ ਦੂਜਿਆਂ ਨਾਲੋਂ ਵੱਧ ਲੈਂਦਾ, ਉਧਾਰ ਨਹੀਂ ਕਰਦਾ ਸੀ। ਪਰ ਉਹਦੀ ਸ਼ਰਾਬ ਖਰੀ ਹੁੰਦੀ। ਮਜਾਲ ਹੈ ਵਿੱਚੋਂ ਲਾਹਣ ਦਾ ਮੁਸ਼ਕ ਮਾਰਦਾ ਹੋਵੇ ਜਾਂ ਗੰਧਲੀ ਹੋਵੇ ਜਾਂ ਨਸ਼ਾ ਘੱਟ ਦਿੰਦੀ ਹੋਵੇ। ਦੇਖਣ ਨੂੰ ਨਿਰਮਲ ਪਾਣੀ ਵਰਗੀ ਦਾਰੂ ਹੁੰਦੀ ਸਰਬਣ ਦੀ, ਪਰ ਨਸ਼ਾ ਲੋਹੜੇ ਦਾ। ਬੋਤਲ ਹਿਲਾ ਕੇ ਦੇਖੋ ਤਾਂ ਦਾਰੂ ਉੱਤੇ ਕੰਗਣੀ ਬੱਝਦੀ, ਰੂੰ ਦਾ ਫੰਬਾ ਸੁੱਟੀਦਾ ਤਾਂ ਇੱਕਦਮ ਥੱਲੇ ਜਾਂਦਾ। ਉਂਗਲ ਡੋਬ ਕੇ ਅੱਗ ਦਿਖਾਈ ਜਾਂਦੀ ਤਾਂ ਦਾਰੂ ਸਪਿਰਟ ਵਾਂਗ ਮੱਚ ਉੱਠਦੀ। ਦਾਰੂ ਦਾ ਸਰਕਾਰੀ ਠੇਕਾ ਕੋਠੀ ਨਹੀਂ ਸੀ। ਕਿਸੇ ਨੂੰ ਲੋੜ ਹੁੰਦੀ ਤਾਂ ਭਾਈ ਰੂਪੇ ਜਾਣਾ ਪੈਂਦਾ। ਠੇਕੇ ਵਾਲੇ ਤਾਂ ਪਾਣੀ ਵੇਚਦੇ। ਦਰੋਗੇ ਨੂੰ ਪੈਸੇ ਦੇ ਕੇ ਕਦੇ-ਕਦੇ ਠੇਕੇਦਾਰ ਵੀ ਆਲੇ-ਦੁਆਲੇ ਦੇ ਪਿੰਡਾਂ ਵਿੱਚ ਛਾਪੇ ਮਰਵਾ ਦਿੰਦਾ, ਪਰ ਪੁਲਿਸ ਨਾਲ ਮਿਲੇ ਇੱਕ ਦਿਨ ਪਹਿਲਾਂ ਹੀ ਪਿੰਡ ਛੱਡ ਜਾਂਦੇ। ਦਾਰੂ ਕੱਢਣ ਦਾ ਸਮਾਨ ਤੇ ਤੌੜੇ ਧਰਤੀ ਵਿੱਚ ਕਿਧਰੇ ਦੱਬ ਜਾਂਦੇ। ਕੀਚਰ ਤੇ ਕੈਲੂ ਨਾਜਰ ਦੇ ਅੰਦਰਲੇ ਘਰ ਆ ਕੇ ਸਬਾਤ ਵਿੱਚ ਬੈਠ ਗਏ ਸਨ। ਖਾਸਾ ਹਨੇਰਾ ਹੋਣ ਉੱਤੇ ਹੀ ਉਹ ਬਾੜੇ ਵਿੱਚ ਆਏ ਸਨ। ਕੁੱਲੀ ਵਿੱਚ ਬੈਠ ਕੇ ਚਾਰੇ ਜਾਣੇ ਦਾਰੂ ਪੀਣ ਲੱਗੇ ਸਨ। ਦਾਰੂ ਪੀਂਦੇ ਤੇ ਮਾਸ ਦੀਆਂ ਬੋਟੀਆਂ ਚੂੰਢਣ ਲੱਗਦੇ। ਬੱਕਰਾ ਬਹੁਤ ਸੁਆਦ ਬਣਿਆ ਸੀ। ਕੀਚਰ ਕਹਿੰਦਾ, "ਕੰਜਰ ਦਿਆ ਨਾਈਆ, ਵਿੱਚ ਕੀ ਪਾ ਕੇ ਦਿੰਨਾ ਓਏ, ਹੱਡੀ ਸਿੱਟਣ ਨੂੰ ਜੀਅ ਨਹੀਂ ਕਰਦਾ।" "ਘਿਓ ਬਣਾਵੇ ਤੋਰੀਆਂ," ਵੱਡੀ ਬਹੂ ਦਾ ਨਾਂ। "ਇਹ ਤਾਂ ਮਾਲ ਦੀ ਕਰਾਮਾਤ ਐ ਕੀਚਰ ਸਿਆਂ, ਜੋ ਚੀਜ਼ ਤੈਂ ਦੇ ਤੀ ਬਣ ਗਈ। ਮੈਂ ਕੀਹਦਾ ਪਾਣੀਹਾਰ ਹਾਂ। ਮੈਂ ਤਾਂ ਬਾਈ ਜੀ ਕੜਛੀ ਕੜਛੀ ਐ।" ਜੰਗੀਰਾ ਹੱਸਣ ਲੱਗਿਆ। ਕੀਚਰ ਨੇ ਹੱਥ ਉੱਤੇ ਬੰਨ੍ਹੀ ਘੜੀ ਦੇਖੀ, 11 ਵੱਜਣ ਵਾਲੇ ਸਨ। ਉਹਨੇ ਨਾਜਰ ਨੂੰ ਕਿਹਾ ਕਿ ਉਹ ਆਪਣਾ ਪਾਲੀ ਭੇਜ ਕੇ ਦੁਸ਼ਮਣ ਦਾ ਪਤਾ ਮੰਗਵਾ ਲਵੇ। ਨਾਜਰ ਨੇ ਪਾਲੀ ਨੂੰ ਕਿਹਾ ਕਿ ਉਹ ਗਿੰਦਰ ਦੀ ਬੈਠਕ ਦੇ ਬੀਹੀ ਵੱਲ ਖੁੱਲ੍ਹਦੇ ਬਾਰ ਉੱਤੇ ਨਜ਼ਰ ਰੱਖੇ। ਉੱਥੇ ਜਾ ਕੇ ਕਿਤੇ ਲੁਕ ਕੇ ਬੈਠ ਜਾਵੇ। ਜਦੋਂ ਹੀ ਅਰਜਨ ਬੈਠਕ ਤੋਂ ਬਾਹਰ ਹੋਵੇ, ਉਹ ਭੱਜ ਕੇ ਆ ਕੇ ਬਾੜੇ ਵਿੱਚ ਉਹਨਾਂ ਨੂੰ ਦੱਸ ਦੇਵੇ। ਨਾਜਰ ਨੇ ਹਰਨਾਮੀ ਨਾਲ ਇਹ ਪੱਕੀ ਗੱਲ ਕੀਤੀ ਹੋਈ ਸੀ ਕਿ ਉਹ ਅਰਜਨ ਨੂੰ ਬੈਠਕ ਵਾਲੇ ਬਾਰ ਵਿੱਚੋਂ ਦੀ ਹੀ ਘਰੋਂ ਬਾਹਰ ਕਰੇਗੀ। ਨਾਜਰ ਦੇ ਪਾਲੀ ਨੇ ਖਾਕੀ ਖੇਸ ਦੀ ਬੁੱਕਲ ਮਾਰੀ ਤੇ ਗਿੰਦਰ ਦੀ ਬੈਠਕ ਤੋਂ ਥੋੜ੍ਹਾ ਜਿਹਾ ਹਟ ਕੇ ਛਟੀਆਂ ਦੇ ਢੇਰ ਓਹਲੇ ਜਾ ਬੈਠਿਆ। ਇਹ ਛਟੀਆਂ ਦਾ ਢੇਰ ਬਾਬੇ ਕਿਆਂ ਦੇ ਵਿਹੜੇ ਵਿੱਚ ਲੱਗਿਆ ਹੋਇਆ ਸੀ। ਬੀਹੀ ਵਿੱਚ ਕੱਚੇ ਡਲਿਆਂ ਦੀ ਲੱਕ-ਲੱਕ ਉੱਚੀ ਕੰਧ ਸੀ। ਛਟੀਆਂ ਦੇ ਦੂਜੇ ਪਾਸੇ ਸਬਾਤ ਦੀ ਉੱਚੀ ਕੰਧ। ਉੱਥੇ ਬੈਠਾ ਪਾਲੀ ਕਿਸੇ ਨੂੰ ਦਿਸਦਾ ਨਹੀਂ ਸੀ, ਨਾ ਬੀਹੀ ਵਿੱਚ ਦੀ ਲੰਘਣ ਵਾਲੇ ਨੂੰ ਤੇ ਨਾ ਹੀ ਬਾਬੇ ਕਿਆਂ ਦੇ ਕਿਸੇ ਘਰ ਵਾਲੇ ਨੂੰ। ਜਦੋਂ ਹੀ ਬੈਠਕ ਦਾ ਬਾਰ ਖੜਕਿਆ, ਉਹ ਖੜ੍ਹਾ ਹੋ ਗਿਆ।
ਅਰਜਨ ਬਾਹਰ ਨਿਕਲਿਆ ਤੇ ਲੜਖੜਾਉਂਦਾ ਤੁਰਨ ਲੱਗਿਆ। ਪਾਲੀ ਨੇ ਕੱਚੀ ਕੰਧ ਉੱਤੋਂ ਥਪੂਕਾ ਮਾਰਿਆ ਤੇ ਕਾਹਲੇ ਕਦਮੀਂ ਨਾਜਰ ਦੇ ਵਾੜੇ ਨੂੰ ਚੱਲ ਪਿਆ। ਨਾਜਰ ਦੇ ਹੱਥ ਵਿੱਚ ਗੰਡਾਸਾ ਸੀ, ਜੰਗੀਰੇ ਕੋਲ ਸੰਮ੍ਹਾਂ ਵਾਲੀ ਡਾਂਗ। ਕੀਚਰ ਨੇ ਕੰਨ ਤੱਕ ਆਉਂਦੀ ਆਪਣੀ ਸੋਟੀ ਹੱਥ ਵਿੱਚ ਲੈ ਲਈ ਤੇ ਕੈਲੂ ਨੇ ਕਿਰਪਾਨ ਨੂੰ ਹੱਥ ਪਾ ਲਿਆ। ਚਾਰੇ ਜਣੇ ਦਬਾ-ਸੱਟ ਵਾੜੇ ਵਿੱਚੋਂ ਬਾਹਰ ਹੋਏ। ਪਾਲੀ ਕੁੱਲੀ ਵਿੱਚ ਹੀ ਰਿਹਾ। ਦੜਦੜਾਉਂਦੇ ਉਹ ਪਹੇ ਉੱਤੇ ਆਏ ਤੇ ਰੂੜੀਆਂ ਦੇ ਟੋਇਆਂ ਵਿੱਚ ਦੜ ਕੇ ਬੈਠ ਗਏ। ਸਾਹ ਰੋਕ ਕੇ ਉਹ ਅਰਜਨ ਦੀ ਉਡੀਕ ਕਰਨ ਲੱਗੇ। ਨਾਜਰ ਉਹਨਾਂ ਨੂੰ ਵਾਰ-ਵਾਰ ਸਮਝਾਉਂਦਾ ਰਿਹਾ ਸੀ ਕਿ ਅਰਜਨ ਜਰਵਾਣਾ ਬਹੁਤ ਐ, ਇਕੱਲੇ-ਦੁਕੱਲੇ ਤੋਂ ਉਹਨੇ ਮਾਰ ਨਹੀਂ ਖਾਣੀ। ਇਕੱਲੇ ਨੂੰ ਤਾਂ ਉਹ ਟੇਢਾ ਕਰ ਦੇਵੇਗਾ, ਚਾਹੇ ਕਿੰਨਾ ਵੀ ਨਸ਼ੇ ਵਿੱਚ ਹੋਵੇ। ਉਹ ਚਾਰੇ ਜਣੇ ਇਕੱਠਾ ਵਾਰ ਕਰਨ, ਤਦ ਹੀ ਗੱਲ ਬਣੇਗੀ। ਜੰਗੀਰਾ ਨਾਜਰ ਦੀ ਗੱਲ ਦਾ ਹੰਗੂਰਾ ਭਰਦਾ, ਪਰ ਕੀਚਰ ਮੁਸਕਰਾਉਣ ਲੱਗਦਾ। ਆਖਦਾ, "ਓਏ ਐਡਾ ਸਾਲਾ ਕੀ ਉਹ ਹਾਥੀ ਐ? ਤੂੰ ਹੱਥ ਦੇਖੀਂ, ਇੱਕੋ ਨਾਲ ਚਿੱਤ ਨਾ ਪਿਆ ਹੋਇਆ ਤਾਂ ਕਹੀਂ।" ਨਾਜਰ ਨੇ ਇਹ ਵੀ ਆਖਿਆ ਹੋਇਆ ਸੀ, "ਅਰਜਨ ਦੀਆਂ ਲੱਤਾਂ ਤੋੜਨੀਆਂ ਨੇ ਬੱਸ, ਸਕੜੰਜਾ ਭੰਨ ਦਿਓ। ਲੱਤਾਂ ਤਾਂ ਆਰੀ ਹੋ ਕੇ ਸਾਲਾ ਬੈਠਾ ਰਹੇ ਘਰੇ। ਜਾਨੋਂ ਨਹੀਂ ਮਾਰਨਾ, ਦੇਖਿਓ ਕਿਤੇ।" ਪਹੇ ਵੱਲ ਖੁੱਲ੍ਹਦੇ ਬੈਠਕ ਦੇ ਬਾਰ ਨੂੰ ਅੰਦਰੋਂ ਮੇਖਾਂ ਨਾਲ ਲੱਗੀਆਂ ਫੱਟੀਆਂ ਹੁਣ ਅਰਜਨ ਨੇ ਪੁਟਵਾ ਦਿੱਤੀਆਂ ਸਨ। ਬਾਰ ਖੁੱਲ੍ਹਦਾ ਹੋ ਗਿਆ ਸੀ। ਅਰਜਨ ਦੀ ਭਰਜਾਈ ਫੇਰ ਉਹਦੀ ਐਨੀ ਤਕੜਾਈ ਨਾ ਰੱਖਦੀ ਤੇ ਨਾਲੇ ਹਰਨਾਮੀ ਉੱਥੇ ਬੈਠਕ ਵਿੱਚ ਕਦੇ ਆਉਂਦੀ ਵੀ ਨਹੀਂ ਸੀ। ਜਦੋਂ ਜਾਂਦਾ, ਉਹ ਹਰਨਾਮੀ ਦੇ ਘਰ ਹੀ ਜਾਂਦਾ। ਪਹੇ ਦੇ ਮੋੜ ਉੱਤੇ ਆ ਕੇ ਅਰਜਨ ਨੇ ਸੰਘ ਘਰੋੜ ਕੇ ਥੁੱਕਿਆ। ਗੰਡਾਸੀ ਦਾ ਇੱਕ ਵਾਰ ਅੱਕ ਦੇ ਬੂਝੇ ਉੱਤੇ ਕਰ ਦਿੱਤਾ ਤੇ ਕੋਈ ਗਾਲ੍ਹ ਕੱਢੀ। ਉਹਨਾਂ ਨੇ ਸਿਰ ਚੁੱਕ ਲਏ, ਸਾਹ ਰੋਕ ਲਏ ਤੇ ਪੱਬਾਂ ਭਾਰ ਹੋ ਕੇ ਬੈਠ ਗਏ। ਨਸ਼ੇ ਦੇ ਹਿਲੋਰੇ ਨਾਲ ਅਰਜਨ ਧੱਕਾ ਜਿਹਾ ਦੇ ਕੇ ਪਹੇ ਦੇ ਕਦੇ ਸੱਜੇ ਹੱਥ ਡੁੱਡ ਜਿਹੀ ਮਾਰਦਾ ਤੇ ਅੱਗੇ ਵਧ ਜਾਂਦਾ ਤੇ ਕਦੇ ਖੱਬੇ ਹੱਥ। ਪਹੇ ਦੇ ਵਿਚਕਾਰ ਚੱਲਦਾ ਤਾਂ ਉਹਦੀ ਦੇਹ ਖਿੰਡ-ਖਿੰਡ ਜਾਂਦੀ। ਗੰਡਾਸੀ ਨੂੰ ਧਰਤੀ ਉੱਤੇ ਮਾਰ ਕੇ ਤੁਰਦਾ, ਪਰ ਪਹੇ ਵਿੱਚ ਤਾਂ ਰੇਤਾ ਹੀ ਰੇਤਾ ਸੀ। ਗੰਡਾਸੀ ਰੇਤੇ ਵਿੱਚ ਖੜਕਾ ਕਰਦੀ। ਜਦੋਂ ਹੀ ਬੈਠਕ ਵੱਲ ਉਹਨੇ ਮੂੰਹ ਕੀਤਾ, ਚਾਰ ਜਣੇ ਬੱਦਲ ਦੀ ਬਾਛੜ ਵਾਂਗ ਉਹਦੇ ਉੱਤੇ ਵਰ੍ਹ ਪਏ। ਉਹ ਧਰਤੀ ਉੱਤੇ ਡਿੱਗ ਪਿਆ। ਮੂੰਹੋਂ ਕੋਈ ਆਵਾਜ਼ ਨਹੀਂ ਨਿਕਲ ਸਕੀ। ਕੈਲੂ ਨੇ ਉਹਦੀ ਵੱਖੀ ਵਿੱਚ ਨੰਗੀ ਕਿਰਪਾਨ ਖੋਭ ਦਿੱਤੀ। ਜੰਗੀਰੇ ਨੇ ਸਿਰ ਉੱਤੇ ਡਾਂਗ ਦੇ ਦੋ ਵਾਰ ਕਰ ਦਿੱਤੇ। ਕੀਚਰ ਨੇ ਤਾਂ ਬੱਸ ਇੱਕੋ ਵਾਰ ਉਹਦੇ ਗਿੱਟਿਆਂ ਉੱਤੇ ਕੀਤਾ ਸੀ ਤੇ ਥੱਲੇ ਡੇਗ ਲਿਆ ਸੀ ਤੇ ਫਿਰ ਡਿੱਗੇ ਪਏ ਦਿਆਂ ਹੀ ਨਾਜਰ ਨੇ ਉਹਦੀਆਂ ਲੱਤਾਂ ਛੱਲੀਆਂ ਵਾਂਗ ਕੁੱਟ ਦਿੱਤੀਆਂ ਸਨ। ਕੀਚਰ ਦੇ ਕਹਿਣ ਉੱਤੇ ਉਹਨਾਂ ਨੇ ਪੱਕੇ ਰੋੜੇ ਵਗਾਹ-ਵਗਾਹ ਝੰਡੇ ਦੇ ਵਿਹੜੇ ਵਿੱਚ ਮਾਰੇ ਸਨ। ਦੋ ਰੋੜੇ ਬੈਠਕ ਦੇ ਤਖ਼ਤਿਆਂ ਵਿੱਚ ਵੀ, ਤਾਂ ਜੋ ਖੜਕਾ ਹੋਇਆ ਸੁਣ ਕੇ ਝੰਡੇ ਦਾ ਟੱਬਰ ਜਾਗ ਪਵੇ ਤੇ ਉਹਨੂੰ ਬਾਰ ਖੋਲ੍ਹ ਕੇ ਪਹੇ ਉੱਤੇ ਆ ਕੇ ਅਰਜਨ ਨੂੰ ਸੰਭਾਲ ਲੈਣ।